ਚੱਲ ਫਿਰ ਪਹੁੰਚ ਤਾਂ ਹੈਗੀ ਆ ਬਾਈ, ਮੈਂ ਤਾਂ ਕਰ ਲੂੰਗਾ ਸਾਰਾ ਕੁਝ, ਪਰ ਜਿਹੜੀ ਤੁਹਾਡੀ ਹੈਲਪ ਕਰੀ ਤੀ ਉਹ ਤਾਂ ਮੇਰੇ ਕਿਸੇ ਕੰਮ ਨਾ ਆਈ। ਮੇਰੀ ਤਾਂ ਨੀਵੀਂ ਪਵਾਤੀ ਸਾਰੇ ਪਿੰਡ 'ਚ।
ਮੇਰੀ ਗੱਲ ਸੁਣ, ਜਿਹੜਾ ਤੁਸੀਂ ਭਾਈ ਸਾਡੇ ਨਾਲ ਖੜੇ, ਦੇਖ ਸਾਰੀ ਉਮਰ ਮੈਂ ਗੁਣ ਨਹੀਂ ਭੁਲਾਉਂਦੀ, ਠੀਕ ਹੈ, ਔਖੇ ਟਾਈਮ ਖੜੇ ਹੋ, ਤੁਹਾਡਾ ਹੱਕ ਬਣਦਾ ਹੈ।
ਨਾ ਸਾਡਾ ਗੁਣ ਨਾ
ਪਰ ਇਹ ਤਾਂ ਹੁਣ ਮੇਰੇ ਭਾਈ ਨੇ ਸਾਡੀਆਂ ਜੜ੍ਹਾਂ 'ਚ ਪਾਣੀ ਪਾਤਾ, ਹੁਣ ਮੈਂ ਵੀ ਕੀ ਕਰਾਂ?
ਜੜਾਂ 'ਚ ਕੀ ਬਹਿ ਗਿਆ ਨਾ ਮਨਪ੍ਰੀਤ, ਉਦੋਂ ਤੂੰ ਕੀ ਕਹਿੰਦੀ ਸੀ ਬਈ ਵੀ ਮੇਰੇ ਸਾਹਮਣੇ ਆਣ, ਹਿੱਕ ਵਿੱਚ ਦੀ ਗੋਲੀ ਕੱਢ ਦੂੰਗੀ। ਆ ਹੁਣ ਆਪਦਾ ਜ਼ਮੀਰੇ ਮਾਰ ਲਿਆ, ਉਹ ਵੀ 5 ਲੱਖ ਰੁਪਈਆਂ ਪਿੱਛੇ। ਜੇ ਰਾਜੀਨਾਮਾ ਕਰਨਾ ਸੀ 40-50 ਲੱਖ ਹੀ ਲੈ ਲੈਂਦੇ, ਕੋਈ ਕੰਮ ਤਾਂ ਆ ਜਾਂਦਾ। ਚੱਲ ਮੈਂ ਤਾਂ ਜਿਹੜੇ ਅੱਡੇ ਲਾਣੇ ਨੇ ਲਾ ਲੂੰਗਾ।
ਵੇ ਭਾਈ, ਤੁਸੀਂ ਸਿੱਧਾ ਹੀ ਕਹਿ ਦੋ ਵੀ ਇੱਕ ਦੂਜੇ ਨਾਲ ਸਿਰ ਪੜਿਆ ਕੇ ਮਰ ਜਾਓ, ਹੋਰ ਕੀ ਗੱਲ ਹੈਗੀ? ਤੁਸੀਂ ਨੇ ਟਕਿਆਉਣੀ ਤਾਂ ਭਾਈ ਕੀ ਗੱਲ ਸੀਗੀ, ਤੁਸੀਂ ਤਾਂ ਸਮਕਾ ਹੋਰ ਦੱਫਣਾ ਪੱਟਣ ਲੱਗੇ।
ਓਏ ਫਿਰ ਅਗਲੇ ਦਾ ਵੀ ਤਾਂ ਬੈਰ ਪਵਾਈ ਹੈ ਪਿੰਡ 'ਚ ਆਪਾਂ।
ਤੂੰ ਤਾਂ ਸਿੰਦਰਾ ਚੁੱਪ ਕਰ ਜਾ।
ਹਾਂ, ਫੇਰ ਚੁੱਪ ਕਰ ਜਾ। ਆ ਸੁਣ ਲਾ, ਸੁਣ ਲਾ, ਸੁਣ ਲਾ, ਸੁਣ ਲਾ।
ਫੜ ਕੇ ਲੈ
ਆ ਮਾੜੀ ਕਿਸਮਤ।
ਸਾਨੂੰ ਕੀ ਪਤਾ ਤੀ ਵੀ ਸਾਡੇ ਸਿਰ ਸਵਾਹ ਪੈ ਜੂਗੀ, ਨਾ ਫੜਦੀ।
ਸਭ ਤੋਂ ਵੱਡੀ ਸਵਾਹ ਤਾਂ ਮੇਰੇ ਸਿਰ 'ਚ ਪਈ ਜਾਂਦੀ ਆ, ਪਿਓ ਦੇ ਪੈਸੇ ਖਾ ਗਈ, ਪਿਓ ਦੇ ਪੈਸੇ ਖਾ ਗਈ।
ਫਿਰ ਪੁੱਤ ਮੈਂ ਤੈਨੂੰ ਰੋਕਿਆ ਸੀ।
ਉੱਤੋਂ ਲੋਕਾਂ ਨੂੰ ਗੱਲਾਂ ਕਰਨ ਨੂੰ ਮਿਲ ਜਾਂਦੀਆਂ ਨੇ ਵੀ ਹਾਂ ਭਾਈ ਦਾ ਡੁੱਬ ਗਿਆ ਬੇੜਾ, ਭਾਈ ਐਂ ਹੋ ਗਿਆ।
ਆਹ ਦੇਖ ਲੈ, ਆਹ ਦੇਖ ਲੈ, ਫਿਰ ਜਿਹੜੇ ਚੰਗੇ ਕੰਮ ਕੀਤੇ ਉਹਦੇ ਨਤੀਜੇ ਦੇਖ ਲੈ, ਹੁਣ ਸਾਰੀ ਉਮਰ ਅਗਲੇ ਦੇ ਸਾਨੀ ਹੋ ਗਏ।
ਨਾ ਇੱਕ ਮਿੰਟ, ਤੂੰ ਮੈਨੂੰ ਤਾਂ ਕਹਿਣ ਲੱਗ ਜਾਂਦੀ ਆ ਨਾ, ਮੈਂ ਕਿਹੜਾ ਕੋਈ ਇਹ ਤੋਂ ਡਰਦੀ ਆ? ਮੈਂ ਤੇਰੇ ਮਾਰੀ ਕੀਤਾ ਸੀ ਸਾਰਾ ਕੁਛ।